ਸਾਨੂੰ ਕਾਲਜ ਵਾਲਿਆਂ ਨੇ ਫੇਲ ਕਰਤਾ। ਅਸੀਂ ਤਿੰਨੇ ਭਰਾ ਬਹੁਤ ਦੁਖੀ ਸੀ। ਅੱਜ ਅਸੀਂ ਛੱਡ ਕੇ ਚੱਲੇ ਆਂ ਅੱਜ।
ਮੁੰਡੇ ਕੁੜੀਆਂ ਕੈਨੇਡਾ ਜਾਣ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਵੇਖਣ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤਿੰਨ ਭਰਾ ਕੈਨੇਡਾ ਨੂੰ ਛੱਡ ਕੇ ਅਮਰੀਕਾ ਦੀ ਡੌਂਕੀ ਲਾ ਰਹੇ ਹਨ। ਦਰਅਸਲ ਇਹ ਤਿੰਨ ਭਰਾ ਸਟੂਡੈਂਟ ਕਹਿ ਰਹੇ ਹਨ ਕਿ ਇੱਥੇ ਫੀਸਾਂ ਦੀ ਤਾਂ ਗੱਲ ਦੂਰ ਦੀ, ਇੱਥੇ ਘਰ ਦਾ ਕਿਰਾਇਆ ਵੀ ਨਹੀਂ ਨਿਕਲਦਾ, ਬਹੁਤ ਮਾੜੇ ਹਾਲਾਤ ਨੇ, ਇੱਥੇ ਕੰਮ ਨਹੀਂ ਮਿਲਦਾ, ਇਸ ਲਈ ਅਸੀਂ ਕੈਨੇਡਾ ਨੂੰ ਛੱਡ ਕੇ ਅਮਰੀਕਾ ਦੀ ਡੌਂਕੀ ਲਾ ਰਹੇ ਹਾਂ। ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਹੈ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਮੰਗਲ ਵਿੱਚ ਦੀ ਅਸੀਂ ਕੈਨੇਡਾ ਕ੍ਰਾਸ ਕਰਕੇ ਅਮਰੀਕਾ ਪਹੁੰਚ ਜਾਣਾ। ਸ਼ਾਇਦ ਸਾਨੂੰ 2 ਕਿਲੋਮੀਟਰ ਅਸੀਂ ਹੋਰ ਜਾਣਾ। ਅਸੀਂ ਘੱਟੋ ਘੱਟ 12-13 ਕਿਲੋਮੀਟਰ ਪਹਿਲਾਂ ਚੱਲ ਕੇ ਆ ਗਏ ਹਾਂ। ਸਾਡਾ ਸਫ਼ਰ ਮੁੱਕਣ ਵਾਲਾ ਹੈ। ਅੱਗੇ ਤਾਰਾਂ ਜਿਹੜੀਆਂ ਹੈਗੀਆਂ, ਜਿਹੜੀਆਂ ਕਰੰਟ ਵਾਲੀਆਂ, ਰੱਬ ਕਰੇ ਸਾਨੂੰ ਵੀ ਉਹ ਤਾਰਾਂ ਨਾਲ ਟੱਕਰ ਨਾ ਲੈਣੀ ਪਵੇ, ਸਾਡਾ ਸਹੀ ਸਭ ਕੁਝ ਹੋ ਜੇ। ਤੁਸੀਂ ਸਾਡੇ ਲਈ ਅਰਦਾਸ ਕਰਿਓ ਬਈ ਸਾਰੇ। ਤੁਹਾਡਾ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਚਲੋ ਬਾਈ ਚਲੋ, ਨੇੜੇ ਆ ਗਏ ਹੁਣ ਆਪਾਂ, ਲੱਗਦਾ ਸਾਹਮਣੇ ਹੀ ਹੈ, 1.5 ਕਿਲੋਮੀਟਰ ਹੋਰ ਹੈ, ਬਸ ਆਹੀ ਪਹੁੰਚਣਾ ਆਪਾਂ। ਜ਼ਿੰਦਗੀ ਬਣਾਉਣੀ ਆ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਬਾਈ।